ਮੇਰਾ ਨਾਂ ਕਲਾਸੋ ਆ ਜੀ।
ਕੀ ਗੱਲ ਬਾਤ ਹੋਈ?
ਇਹ ਜੀ ਭਤੀਏ ਮੈਨੂੰ ਫੋਨ ਕੀਤਾ ਵਾ ਸਵੇਰੇ ਸਵੇਰੇ 7 ਵਜੇ ਨਾਲ ਵੀ ਭੂਈ, ਸਾਡਾ ਕੋਠਾ ਡਿੱਗ ਗਿਆ, ਥੱਲੇ ਆ ਗਏ ਅਸੀਂ। ਮੈਂ ਵੀ ਰੋਣ ਡੈ ਪਈ। ਮੁੜ ਕੇ ਇਹਨਾਂ ਨੇ ਮੁੜ ਕੇ ਫੇਰ ਫੋਨ ਕੀਤਾ, ਨਹੀਂ ਪਾਪਾ ਆ ਗਿਆ ਥੱਲੇ, ਅਸੀਂ ਬਚ ਗਏ, ਦੌੜ ਕੇ ਬਾਹਰ ਆ ਗਏ ਆ। ਉਹਨਾਂ ਨੂੰ ਥੱਲੇ ਕੱਢਿਆ ਜੀ, ਸੱਟ ਵੱਟਾਂ ਬਹੁਤ ਲੱਗੀਆਂ ਉਹਨਾਂ ਦੇ ਹੈਗੀਆਂ, ਘਰ ਵੀ ਸਭ ਪੱਧਰ ਹੋ ਗਿਆ ਵਾ, ਕੁਛ ਨਹੀਂ ਰਿਹਾ ਉਹਨਾਂ ਦਾ।
ਇਹਨਾਂ ਨੇ ਉਹ ਗ੍ਰਾਂਟ ਅਪਲਾਈ ਨਹੀਂ ਕੀਤੀ ਕਿਤੇ?
ਕੀਤੀ ਸੀ, ਕੀਤੀ ਦੀ, ਕਹਿੰਦੇ ਪੈਸੇ ਮਿਲਣੇ ਆ, ਮਿਲੇ ਨਹੀਂ, ਐਸੇ ਤਾਂ ਨਹੀਂ ਮਿਲਦੇ, ਮਿਲਦੇ ਤੇ ਇਹ ਕੰਮ ਹੋਣਾ ਹੀ ਨਹੀਂ, ਜੇ ਮਿਲ ਜਾਂਦੀ ਗਰਾਊਂਡ ਉਹਨਾਂ ਵਿਚਾਰਿਆਂ ਨੂੰ।
ਕੌਣ ਕੌਣ ਸੁੱਤਾ ਜਾਂਦਾ ਜਦੋਂ ਘਟਨਾ ਹੋਈ ਹੈ?
ਇਹ ਹੀ ਲਾਗੇ ਤੇ ਬਾਪੂ, ਤਿੰਨੇ ਜਣੇ। ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੋ ਕਰਨੇ, ਨਾਲ ਬਾਪੂ ਦਾ ਚਲੋ ਇਲਾਜ ਹੋਵੇ ਤੇ ਨਾਲੇ ਸਾਡਾ ਘਰ ਬਾਰ ਇਹਨਾਂ ਵਿਚਾਰੇ ਗਰੀਬਾਂ ਦਾ ਬਣ ਜੇ।
ਹਾਂਜੀ, ਮੇਰਾ ਨਾਮ ਆਸ਼ੀਸ਼ ਜੇ, ਪਿੰਡ ਮੇਰਾ ਤੇ ਰੋੜਾਂ ਵਾਲੀ ਜੀ। ਮੈਂ ਮਾਮੇ ਆਪਣੇ ਕੋਲ ਆਇਆ ਸੀ ਝਬਕਰੇ, ਤੇ ਇਹਨਾਂ ਦੇ ਨਾ ਸਵੇਰੇ ਮੀਂਹ ਬੜਾ ਪੈਣ ਡਿਆ ਸੀ ਤੇ ਇਹਨਾਂ ਦੇ ਛੱਤ ਨਾ ਡਿੱਗਣ ਵਾਲੀ ਹੈਗੀ ਸੀ, ਪਹਿਲਾਂ ਵੀ ਟੁੱਟੇ ਸੀ ਬਾਲੇ ਬੁੱਲੇ, ਤੇ ਉਹ ਇਹਨਾਂ ਨੇ ਪਹਿਲਾਂ ਕੀ ਕੀਤਾ, ਹਲਕੀ ਹਲਕੀ ਮਿੱਟੀ ਡਿੱਗਣ ਡੈ ਪਈ ਆ ਤੇ ਆਪਾਂ ਤੇ ਜਾਨ ਬਚਾ ਕੇ ਭੱਜ ਗਏ। ਮੇਰੇ ਨਾਨਾ ਜੀ ਉਹ ਅੰਦਰੇ ਰਹਿ ਗਏ ਤੇ ਉਹਨਾਂ ਦੇ ਉੱਤੇ ਸਾਰੀ ਛੱਤ ਡਿੱਗ ਗਈ ਆ ਤੇ ਉਹਨਾਂ ਨੂੰ ਬੜੀ ਮੁਸ਼ਕਲ ਕੱਢਿਆ ਗਿਆ ਵਾ।
ਕਿੱਥੇ ਕਿੱਥੇ ਸੱਟਾਂ ਲੱਗੀਆਂ?
ਉਹਨਾਂ ਦੇ ਲੱਕ ਤੇ ਸੱਟ ਲੱਗੀ ਜੇ, ਚੂਲਾ ਲੱਤ ਟੁੱਟ ਗਈ ਜੇ।
ਲੱਤ ਟੁੱਟ ਗਈ, ਚੁੰਬੜੀ ਗਈ ਹੈ ਲੱਤ ਤੇ ਜਾ।
ਹਾਂਜੀ, ਤੇ ਇੱਥੋਂ ਹਿੱਕ ਤੇ ਸੱਟ ਲੱਗ ਗਈ ਜੇ ਤੇ ਬਾਹਾਂ ਟੁੱਟ ਗਈਆਂ ਤੇ ਸਿਰ 'ਚ ਲੱਗਿਆ ਨੁਕਸਾਨ। ਹਾਂਜੀ, ਸਾਡਾ ਘਰ ਤੇ ਪੂਰਾ ਹੋ ਗਿਆ, ਰਹਿ ਨਹੀਂ ਕੁਛ ਗਿਆ ਘਰ ਵਿੱਚ, ਜੋ ਕੁਛ ਹੈਗਾ ਸਮਾਨ ਸਭ ਟੁੱਟ ਭੱਜ ਗਿਆ ਵਾ।
ਪੱਧਰ ਹੀ ਹੋ ਗਿਆ ਵਾ।
ਗ੍ਰਾਂਟ ਅਪਲਾਈ ਨਹੀਂ ਕੀਤਾ ਗ੍ਰਾਂਟ?
ਹਾਂਜੀ, ਗ੍ਰਾਂਟ ਅਪਲਾਈ ਕੀਤਾ ਸੀ ਪਰ ਕੋਈ ਮਿਲੀ ਨਹੀਂ ਅਜੇ ਤੱਕ, ਕੋਈ ਰਿਪਲਾਈ ਨਹੀਂ ਕੋਈ ਆਇਆ।
ਪਰ ਨਹੀਂ ਮਿਲੀ। ਜੇ ਮਿਲਦੀ ਤੇ ਚੱਲ ਪੈ ਜਾਂਦਾ ਗਰੀਬਾਂ ਵਿਚਾਰਿਆਂ ਦਾ ਏਦਾਂ ਨਹੀਂ।
ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿ ਚਾਹੁੰਦੇ ਹਾਂ ਵੀ ਅੱਜ ਜਿੰਨੀ ਹੋ ਸਕੇ ਮਦਦ ਕੀਤੀ ਜਾਏ, ਸਾਨੂੰ ਗ੍ਰਾਂਟ ਮਿਲੀ ਤੇ।
ਗਰੀਬਾਂ ਦੀ ਹੋਵੇ।
ਹੋਰ ਬਾਪੂ ਦੀ?
ਉਮਰ ਬਾਪੂ ਦੀ 70 ਸਾਲ ਜੀ।
ਚੜਾਇਆ ਵਾ, ਕੀ ਦੀ ਸਥਿਤੀ ਹੈਗੀ ਹੈ, ਕਿਸ ਤਰ੍ਹਾਂ ਪਤਾ ਲੱਗਿਆ ਇਹ?
ਇਹ ਯੂਸਫ ਪੇਸ਼ੈਂਟ ਪਿੰਡ ਝਬਕਰੇ ਤੋਂ। ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ, ਉਹ ਛੱਤ ਉੱਪਰ ਗਿਰ ਗਈ ਇਹਦੇ ਤੇ ਇਹਦੇ ਪੋਲੀਟਰੋਮਾ ਹੋਇਆ ਵਾ, ਮਤਲਬ ਚੈਸਟ ਇੰਜਰੀ ਵੀ ਹੈਗੀ ਹੈ, ਅਬਡੋਮਨਲ ਇੰਜਰੀ ਵੀ ਹੈਗੀ, ਹੈਡ ਇੰਜਰੀ ਵੀ ਹੈਗੀ ਹੈ ਤੇ ਇਹਦੇ ਐਕਸਟ੍ਰੀਮਿਟੀ 'ਚ ਵੀ ਫ੍ਰੈਕਚਰ ਹੈਗੇ ਆ। ਤੇ ਅਸੀਂ ਫਸਟ ਏਡ ਵੀ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ, ਐਕਸਰੇ ਕਰਾਤੇ ਆ ਤੇ ਆਈਵੀ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਦੇਖਦੇ ਹੁਣ ਕਿਹੜੇ ਕਿਹੜੇ ਸੱਟਾਂ ਆਈਆਂ। ਚੈਸਟ ਇੰਜਰੀ ਉਹ ਫੀਲ ਹੋ ਰਿਹਾ, ਮਤਲਬ ਮੈਂ ਐਗਜ਼ਾਮਿਨ ਕੀਤਾ, ਚੈਸਟ 'ਚ ਹੱਡੀ, ਛਾਤੀ ਦੀ ਹੱਡੀ ਟੁੱਟੀ ਹੋਈ ਆ। ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਫੀਮਰ ਦਾ ਹੀ ਫ੍ਰੈਕਚਰ ਲੱਗ ਰਿਹਾ।
ਘਰ ਦੇ ਕਹਿਣ ਮੈਂਬਰ ਦੇ ਕਹਿਣ ਮੁਤਾਬਕ ਕਿੰਨੇ ਕੁ ਬੰਦੇ ਸੁੱਤੇ ਕਰ ਰਹੇ ਇਸ ਅੰਦਰ ਵਿੱਚ?
ਮੇਨ ਇਹਦੇ ਤਿੰਨ ਬੰਦੇ ਸੁੱਤੇ ਸੀਗੇ, ਪਰ ਸੱਟ ਇਹਨਾਂ ਨਾਲ ਹੀ ਲੱਗੀ ਜ਼ਿਆਦਾ। ਹਾਂਜੀ।
ਇਹਨੂੰ ਕੌਣ ਲੈ ਕੇ ਆਇਆ ਸੀ?
ਹਾਂ, ਇਹਨੂੰ ਐਂਬੂਲੈਂਸ ਲੈ ਆਏ, ਐਂਬੂਲੈਂਸ ਲੈ ਆਏ।
ਹੁਣ ਸਥਿਤੀ ਕੀ ਹੈਗੀ ਹੈ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੈ, 98% ਇਹਦੀ ਆਕਸੀਜਨ ਆ ਰਹੀ ਹੈ, ਬੀਪੀ ਵੀ ਠੀਕ ਹੈ, 110/70 ਬੀਪੀ ਹੈ। ਹਾਂਜੀ।